ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਮਨ ਸਿਮਰਨ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ, ਪਿੰਡ ਕੋਟਦੂਨਾ ਤੋਂ ਜੀ। ਹਾਂਜੀ, ਸਭ ਤੋਂ ਪਹਿਲਾਂ ਇੱਕ ਸਾਰਿਆਂ ਨੂੰ ਇੱਕ ਰਿਕਵੈਸਟ ਹੈ ਜੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜਦੇ ਨੇ ਜਾਂ ਹਜੇ ਤੱਕ ਆਪਣਾ ਚੈਨਲ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕਰਿਆ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਕਿ ਵੀਡੀਓ ਦਾ ਨਿਊ ਨੋਟੀਫਿਕੇਸ਼ਨ ਹੈ ਤੁਹਾਡੇ ਸਾਰਿਆਂ ਕੋਲ ਆਸਾਨੀ ਨਾਲ ਆ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਸੂਟਾਂ ਦੇ ਡਿਜ਼ਾਈਨ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਹਾਂਜੀ, ਤੁਸੀਂ ਆਪਣੇ ਸਾਡੇ ਕੋਲ ਕਿਸੇ ਵੀ ਪ੍ਰਕਾਰ ਦਾ boutique suit ਕਸਟਮਾਈਜ਼ ਕਰਵਾ ਕੇ ਲੈ ਸਕਦੇ ਹੋ। ਤੁਸੀਂ ਆਪਣੀ ਸਾਰੀ ਪਸੰਦ ਸਾਨੂੰ ਦੱਸ ਕੇ ਸਾਡੇ WhatsApp number ਉੱਪਰ ਚੱਲ ਰਿਹਾ 8146186110, ਇਸ ਨੰਬਰ ਉੱਪਰ ਤੁਸੀਂ ਸਾਨੂੰ ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਜਿੱਦਾਂ ਦੀ ਤੁਹਾਨੂੰ ਡਿਜ਼ਾਈਨਿੰਗ ਪਸੰਦ ਹੈ, ਤੁਹਾਡੇ ਕੋਲ ਫੋਟੋ ਹੈਗੀ ਹੈ ਜਾਂ ਕੋਈ ਵੀਡੀਓਜ਼, ਰੀਲਸ ਵਗੈਰਾ ਹੈਗੀਆਂ ਨੇ, ਸਾਡੇ WhatsApp number ਉੱਪਰ ਸੈਂਡ ਕਰਕੇ ਸੇਮ ਆਪਣਾ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਤੇ ਸਾਡੇ ਵਾਲੀ ਡਿਜ਼ਾਈਨਿੰਗ ਦੇਖਣ ਲਈ ਤੁਸੀਂ ਸਾਨੂੰ YouTube ਤੋਂ ਇਲਾਵਾ ਇੰਸਟਾ ਤੇ Facebook ਉੱਪਰ ਜਾ ਕੇ ਫੋਲੋ ਕਰ ਸਕਦੇ ਹੋ। ਉਸ ਦਾ ਜੋ ਲਿੰਕ ਹੈ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੀ। ਅਮਨ ਸਿਮਰਨ ਬੁਟੀਕ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਜੀ, ਤੇ ਉੱਥੇ ਆਪਾਂ ਹਰ ਪ੍ਰਕਾਰ ਦੀਆਂ videos, reels, photos, pics upload ਕਰਦੇ ਰਹਿੰਦੇ ਹਾਂ। ਫੇਸਬੁੱਕ ਉੱਪਰ ਆਪਾਂ ਸਪੈਸ਼ਲੀ ਫੈਬਰਿਕ ਦੇ ਰਿਲੇਟਡ ਸਾਰੀਆਂ ਪਿਕਸ ਪਾਉਂਦੇ ਹਾਂ ਤੇ ਇੰਸਟਾ ਦੇ ਉੱਪਰ ਆਪਾਂ ਵਰਕ ਦੇ ਰਿਲੇਟਡ। ਜਿਹੜੀ ਵੀ ਤੁਹਾਨੂੰ ਉੱਥੇ ਜਾ ਕੇ ਜਾਂ ਵਰਕ ਦੇ ਵਿੱਚੋਂ ਜਾਂ ਫੈਬਰਿਕ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਉਸਦਾ ਸਕਰੀਨਸ਼ਾਟ ਖਿੱਚ ਕੇ ਸਾਡੇ ਤੋਂ ਸੂਟ ਦੀ ਫੁੱਲ ਡਿਟੇਲ ਲੈ ਸਕਦੇ ਹੋ ਤੇ ਆਪਣਾ ਜਿਹੜਾ ਸੇਮ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਆਪਣੇ ਕੋਲ ਹਰ ਪ੍ਰਕਾਰ ਦੀ ਸਟਿਚਿੰਗ ਵੀ ਅਵੇਲੇਬਲ ਹੈ, ਚਾਹੇ ਤੁਸੀਂ ਇੱਕ ਸਿੰਪਲ ਸੂਟ ਰੈਡੀ ਕਰਵਾਉਣਾ, ਚਾਹੇ ਲਹਿੰਗਾ, ਫੁੱਲ ਹੈਵੀ ਬ੍ਰਾਈਡਲ ਲਹਿੰਗਾ ਹੋ ਗਏ, ਬ੍ਰਾਈਡਲ ਸੂਟ ਹੋ ਗਏ, ਸਿੰਪਲ ਸੂਟ ਹੋ ਗਏ, ਪਜਾਮੀ ਸੂਟ ਹੋ ਗਏ, ਜਿੱਦਾਂ ਦੀ ਵੀ ਤੁਸੀਂ ਸਟਿਚਿੰਗ ਨੂੰ ਲਾਈਕ ਕਰਦੇ ਹੋ, ਆਪਾਂ ਹਰ ਪ੍ਰਕਾਰ ਦੀ ਸਟਿਚਿੰਗ ਵੀ ਕਰਦੇ ਹਾਂ ਜੀ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਵਾਲੇ ਸੂਟ ਕਿ ਅੱਜ ਆਪਣੇ ਜਿੰਨੇ ਸੂਟ ਹੋਣਗੇ ਜੀ ਵਿਦਆਊਟ ਵਰਕ ਵਾਲੇ ਹੋਣਗੇ, ਕੁਝ ਸਟਿਚਡ ਸੂਟ ਹੋਣਗੇ, ਕੁਝ ਅਨਸਟਿਚ ਸੂਟ ਹੋਣਗੇ। ਅੱਜ ਤੁਹਾਨੂੰ ਸਾਰੇ ਆਪਣੇ ਸੂਟ ਦਿਖਾਉਂਦੇ ਹਾਂ ਜੀ। ਇਹ ਹੈ ਜੀ ਅੱਜ ਵਾਲਾ ਆਪਣਾ ਫਰਸਟ ਸੂਟ ਜੀ। ਇਹ ਆਪਣਾ ਆਲ ਓਵਰ ਸੂਟ ਹੈ ਜੀ ਤੇ ਹੋਰ ਇਸ ਦਾ ਜੋ ਸੂਟ ਦਾ ਫੈਬਰਿਕ ਹੈ ਉਹ ਹੈ ਪਿਓਰ ਕਾਟਨ ਜੀ। ਵਧੀਆ ਦੇ ਵਿੱਚ ਆਪਣਾ ਕਾਟਨ ਸਟੱਫ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਸ ਦਾ ਜੋ ਕਲਰ ਹੈ ਜੀ ਬਲੈਕ ਦੇ ਉੱਪਰ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਗੁਜਰੀਆਂ ਜਿਹੀਆਂ ਬਣੀਆਂ ਹੋਈਆਂ ਨੇ, ਹਿਰਨ ਬਣੇ ਹੋਏ ਨੇ ਜੀ, ਘਰ ਜੇ ਮਤਲਬ ਕਿ ਕਾਫੀ ਚੀਜ਼ਾਂ ਦਾ ਵਿਊ ਜਿਹਾ ਦਿਖਾਇਆ ਹੋਇਆ ਜੀ। ਸ਼ਰਟ ਦੇ ਉੱਪਰ ਨਜ਼ਦੀਕ ਤੋਂ ਕੈਮਰਾ ਕਰਕੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਵਿਊ ਦਿਖਾਇਆ ਹੋਇਆ ਜੀ। ਬਲਦ ਨੇ ਜੀ, ਮਤਲਬ ਸਾਰਾ ਇੱਕ ਘਰ ਦਾ ਦ੍ਰਿਸ਼ ਜਿਹਾ ਦਿਖਾਇਆ ਹੋਇਆ ਸੂਟ ਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟਿੰਗ ਬਣੀ ਹੋਈ ਆਪਣੀ ਸੂਟ ਦੀ। ਇਸ ਦੇ ਨਾਲ ਜੋ ਆਪਣਾ ਦੁਪੱਟਾ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਪਣਾ ਬਣਿਆ ਹੋਇਆ ਜੀ। ਇਹ ਬਰਬਰੀ ਦਾ ਆਪਣਾ ਦੁਪੱਟਾ ਹੈ ਜੀ। ਜੋ ਆਪਣੀ ਫੈਬਰਿਕ ਹੈ ਜੀ, ਸਟੱਫ ਹੈ ਜੀ ਦੁਪੱਟੇ ਦਾ, ਉਹ ਹੈ ਜੀ ਬਰਬਰੀ ਜੀ। ਬਰਬਰੀ ਚੈੱਕ ਦੇ ਵਿੱਚ ਆਪਣਾ ਦੁਪੱਟਾ ਹੈ ਜੀ। ਔਰ ਇਸ ਦੇ ਉੱਪਰ ਆਪਣਾ ਸਾਰਾ ਹੀ ਮਸ਼ੀਨ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਮਸ਼ੀਨ ਵਰਕ ਕੀਤਾ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਇੱਧਰ ਫਲਾਵਰ ਬੂਟੀਆਂ ਬਣੀਆਂ ਹੋਈਆਂ ਨੇ ਜੀ, ਵਿੱਚ ਨੂੰ ਸੈਂਟਰ ਪੈਨਲ ਨੇ ਕਿਤੇ, ਜੋ ਵਿੱਚ ਆਪਣੀ ਸ਼ਰਟ ਦੇ ਵਿੱਚ ਡਿਜ਼ਾਈਨਿੰਗ ਹੈ ਹੀਰਾਂ ਦੀ ਉਹ ਹੈ ਜੀ। ਬਾਕੀ ਦੁਪੱਟੇ ਨਾਲ ਦਾ ਕੱਪੜਾ ਲਗਾ ਕੇ ਪੈਚ ਵਰਕ ਕੀਤਾ ਹੋਇਆ ਜੀ, ਮਸ਼ੀਨ ਵਰਕ ਦੇ ਨਾਲ ਕੱਟ ਵਰਕ ਹੈ ਜੀ। ਬਹੁਤ ਹੀ ਪਿਆਰਾ ਦੁਪੱਟੇ ਦੀ ਇਸ ਦੇ ਨਾਲ ਪ੍ਰਿੰਟਿੰਗ ਕੀਤੀ ਹੈ। ਇਸ ਦੇ ਵਿੱਚ ਆਪਣੇ ਕੋਲ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਨੇ ਜੀ।
ਪਰ ਕਸਟਮਰ ਨੂੰ ਆਪਾਂ ਨੂੰ ਇਹ ਪਸੰਦ ਆਇਆ ਜੀ। ਤੁਸੀਂ ਦੇਖ ਸਕਦੇ ਹੋ ਅੱਜ ਵਾਲਾ ਆਪਣਾ suit ਜੀ। ਇਹ ਹੈ ਜੀ ਅੱਜ ਵਾਲਾ ਆਪਣਾ ਨੈਕਸਟ suit ਜੀ। ਇਹ ਆਪਣਾ ਮੈਚਿੰਗ suit ਹੈ ਜੀ। ਔਰ ਜੋ ਆਪਣੇ suit ਦਾ ਸਟੱਫ ਹੈ ਜੀ, ਉਹ ਹੈ ਸ਼ਿਮਰ ਕਾਟਨ ਜੀ। ਵਧੀਆ ਦੇ ਵਿੱਚ, ਪਿਓਰ ਦੇ ਵਿੱਚ ਆਪਣਾ ਸ਼ਿਮਰ ਕਾਟਨ ਸਟੱਫ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਸ਼ਰਟ ਦੇ ਉੱਪਰ ਬਹੁਤ ਹੀ ਸਾਰੀ ਪ੍ਰਿੰਟਿੰਗ, ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਜੋ suit ਦਾ ਆਪਣਾ ਕਲਰ ਹੈ ਜੀ, ਲਾਈਟ ਮਹਿੰਦੀਆ ਸ਼ੇਡ ਹੈ ਜੀ, ਬਿਲਕੁਲ ਹੀ ਲਾਈਟ ਮਹਿੰਦੀਆ ਸ਼ੇਡ ਹੈ। ਕਰੀਮ ਭੌਂ ਦੇ ਉੱਪਰ ਲਾਈਟ ਮਹਿੰਦੀਆ, ਲਾਈਟ ਪਿੰਕ, ਡਾਰਕ ਪਿੰਕ, ਥੋੜੇ ਜਿਹੇ ਬਸ ਫਲਾਵਰ ਬਣੇ ਹੋਏ ਨੇ ਗੁਲਾਬ ਦੀ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਬਣੀ ਹੋਈ ਹੈ। ਔਰ ਜੋ ਆਪਣੀ ਸਲਵਾਰ ਦਾ ਸਟੱਫ ਹੈ ਜੀ, ਉਹ ਹੈ ਜੀ ਵਧੀਆ ਦੇ ਵਿੱਚ ਪਿਓਰ ਕਾਟਨ ਜੀ। ਹੋਰ ਉਸ ਦੇ ਉੱਪਰ ਵੀ ਤੁਸੀਂ ਨਜ਼ਦੀਕ ਤੋਂ ਕੈਮਰਾ ਕਰਕੇ ਸ਼ਾਇਦ ਤੁਹਾਨੂੰ ਦਿਖਾਈ ਦੇ ਕੈਮਰੇ ਵਿੱਚ ਤਾਂ ਸੈਲਫ ਪ੍ਰਿੰਟਿੰਗ ਜੀ ਬਣੀ ਹੋਈ ਹੈ। ਜਿੱਦਾਂ ਦੀ ਆਪਣੀ ਸ਼ਰਟ ਦੀ ਪ੍ਰਿੰਟਿੰਗ ਹੈ, ਉੱਦਾਂ ਦੀ ਬਾਟਮ ਦੇ ਉੱਪਰ ਪ੍ਰਿੰਟਿੰਗ ਬਣੀ ਹੋਈ ਹੈ। ਇਸ ਦੇ ਵਿੱਚ ਵੀ ਆਪਣੇ ਕੋਲ ਬਹੁਤ ਸੋਹਣੇ ਕਲਰ ਡਿਜ਼ਾਈਨ ਨੇ ਜੀ। ਹੋਰ ਨੈਕਸਟ suit ਹੈ ਜੀ ਆਪਣਾ, ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਉਹ ਵੀ ਸੇਮ ਕਲਰ ਦੇ ਵਿੱਚ ਹੈ ਜੀ, ਬਸ ਕਲਰ ਦਾ ਫਰਕ ਹੈ ਜੀ। ਤੁਸੀਂ ਦੇਖ ਸਕਦੇ ਹੋ ਦੋਨੇ suit, ਬਸ ਕਲਰ ਦਾ ਫਰਕ ਹੈ ਜੀ। ਇਸ ਦੇ ਵਿੱਚ ਜੋ ਸਟੱਫ ਹੈ ਜੀ, ਸੇਮ ਉਹੀ ਸਟੱਫ ਹੈ ਜੀ, ਸਿਮਰ ਕਾਟਨ ਇਸ ਦਾ ਸਟੱਫ ਹੈ ਜੀ। ਔਰ ਜੋ suit ਦਾ ਕਲਰ ਹੈ ਜੀ, ਪੀਚ ਗਾਜਰੀ ਜਾਂ ਗੁਲਾਬੀ ਜਿਹੀ ਸ਼ੇਡ ਕਹਿ ਸਕਦੇ ਜੀ, ਪਿੰਕ ਜਿਹੀ ਸ਼ੇਡ ਹੈ ਜੀ suit ਦੀ। ਇਸ ਦੇ ਵਿੱਚ ਵੀ ਗੁਲਾਬ ਦੇ ਪ੍ਰਿੰਟਾਂ, ਗੁਲਾਬ ਦੇ ਫੁੱਲਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਨਾਲ ਮੈਚਿੰਗ ਬਾਟਮ ਹੈ ਜੀ। ਮੈਚਿੰਗ ਬਾਟਮ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਜਿੱਦਾਂ ਦੀ ਆਪਣੀ ਪ੍ਰਿੰਟਿੰਗ ਸ਼ਰਟ ਦੇ ਵਿੱਚ ਹੈ ਜੀ, ਉੱਦਾਂ ਦਾ ਹੀ ਸੈਲਫ ਪ੍ਰਿੰਟ ਆਪਣੀ ਬਾਟਮ ਦੇ ਵਿੱਚ ਹੈ ਜੀ। ਇਸ ਦੇ ਨਾਲ ਤੁਸੀਂ ਮੈਚਿੰਗ ਦੁਪੱਟੇ ਟਾਈ ਡਾਈ ਕਰਾ ਸਕਦੇ ਹੋ, ਇੱਕ ਕਲਰ ਦਾ ਡਾਈ ਕਰਵਾ ਕੇ ਜੀ ਤੁਸੀਂ ਲੈਸ਼ਿਸ ਨਾਲ ਡਿਜ਼ਾਈਨ ਕਰਵਾ ਸਕਦੇ ਹੋ। ਇਸ ਦੇ ਵਿੱਚ ਹੋਰ ਵੀ ਬਹੁਤ ਸੋਹਣੇ ਕਲਰ ਡਿਜ਼ਾਈਨ ਨੇ, ਬਟ ਇਹ ਆਪਣੀਆਂ ਭੈਣਾਂ ਨੇ ਆਪਣੇ ਤੋਂ ਵਿਦਆਊਟ ਦੁਪੱਟੇ ਨਾਲ ਲਏ ਨੇ। ਤੁਸੀਂ ਦੇਖ ਸਕਦੇ ਹੋ ਜੀ ਅੱਜ ਵਾਲੇ ਆਪਣੇ suit ਜੀ। ਹਾਂਜੀ ਜੀ, ਇਹ ਜੀ ਅੱਜ ਵਾਲਾ ਆਪਣਾ ਨੈਕਸਟ suit ਜੀ। ਇਹ ਵੀ ਆਪਣਾ ਮੈਚਿੰਗ suit ਹੈ ਜੀ, ਬਟ ਇਹ ਆਪਣਾ ਵਿਦ ਸਟਿਚਿੰਗ ਦੇ ਨਾਲ suit ਹੈ। ਪਹਿਲਾਂ ਆਪਾਂ ਤੁਹਾਨੂੰ suit ਦਾ ਕਲਰ ਦੱਸਦੇ ਹਾਂ ਜੀ। ਜੋ suit ਦਾ ਆਪਣਾ ਕਲਰ ਹੈ ਜੀ, ਬਹੁਤ ਹੀ ਪਿਆਰੀ ਜਿਹੀ ਸ਼ੇਡ ਹੈ ਜੀ, ਗਾਜਰੀ ਪਿੰਕ ਆਪਣਾ ਕਲਰ ਹੈ ਜੀ। ਔਰ suit ਦਾ ਜੋ ਫੈਬਰਿਕ ਹੈ, ਉਹ ਬਟਰ ਕਾਟਨ, ਵਧੀਆ ਦੇ ਵਿੱਚ ਆਪਣਾ ਬਟਰ ਕਾਟਨ suit ਦਾ ਫੈਬਰਿਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਸ ਦੇ ਵਿੱਚ ਵੀ ਫਲਾਵਰਾਂ ਦੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਜਿਹੀ ਬਣੀ ਹੋਈ ਹੈ ਜੀ। ਔਰ ਸਟਿਚਿੰਗ ਦੇ ਟਾਈਮ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੇ ਪਾਈਪਿੰਗ ਦੇ ਨਾਲ ਇਸ ਨੂੰ ਡਿਜ਼ਾਈਨ ਕੀਤਾ ਜੀ। ਆਪਾਂ ਨੇ ਚਾਕਾਂ ਦੇ ਜਿੱਦਾਂ ਦੇ ਕਲਰ ਆਪਣੇ ਫਲਾਵਰ ਦੇ ਵਿੱਚ ਹੈ ਜੀ, ਕਰੀਮ ਜਿਹੀ ਕਲਰ ਦੀ ਸ਼ੇਡ ਹੈ ਜੀ, ਉੱਦਾਂ ਦੀ ਆਪਣੇ ਪਾਈਪਿੰਗ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਪਲੱਸ ਆਪਣੀ ਬਾਜ਼ੂ ਉੱਪਰ ਵੀ ਪਾਈਪਿੰਗ ਲਗਾਈ ਹੈ ਤੇ ਗਲੇ ਦੇ ਉੱਪਰ ਵੀ ਇਸ ਨੂੰ ਆਪਣੇ ਫਿਨਿਸ਼ ਕੀਤਾ ਹੈ ਜੀ। ਹੋਰ ਆਪਣੀ ਬੋਟਮ ਹੈ ਜੀ, ਬੋਟਮ ਵੀ ਆਪਣੀ ਸੇਮ ਉਸੇ ਸਟੱਫ ਦੀ ਹੈ ਜੀ, ਸੈਲਫ ਪ੍ਰਿੰਟਿੰਗ ਬਣੀ ਹੋਈ ਹੈ ਜੀ ਬੋਟਮ ਦੇ ਉੱਪਰ ਵੀ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ ਕੈਮਰਾ ਕਰਕੇ। ਇਸ ਦੀ ਸਟਿਚਿੰਗ ਆਪਣੀ ਪਲੇਨ ਬਾਟਮ, ਪਟਿਆਲਾ ਬਾਟਮ ਹੈ ਜੀ। ਇਸ ਦੇ ਨਾਲ ਜੋ ਆਪਣਾ ਦੁਪੱਟਾ ਹੈ ਜੀ, ਉਹ ਮਸਲੀਨ ਕਾਟਨ ਦਾ ਜੀ, ਵਧੀਆ ਦੇ ਵਿੱਚ ਮਸਲੀਨ ਕਾਟਨ ਦਾ ਦੁਪੱਟਾ ਜੀ। ਟੂ ਕਲਰ ਦਾ ਆਪਣੇ ਡਾਈ ਕਰਵਾਇਆ ਜੀ। ਤੁਸੀਂ ਦੇਖ ਸਕਦੇ ਹੋ ਜੋ ਆਪਣਾ ਪੀਚ ਗਾਜਰੀ suit ਦਾ ਕਲਰ ਹੈ ਔਰ ਵਿੱਚ ਕਰੀਮ ਕਲਰ ਦੇ ਫਲਾਵਰ ਨੇ। ਆਪਣੇ ਪੱਲਿਆਂ ਤੋਂ ਕਰੀਮ ਕਲਰ ਤੇ ਸੈਂਟਰ ਦੇ ਵਿੱਚ ਆਪਾਂ ਨੇ ਪੀਚ ਗਾਜਰੀ ਕਲਰ ਰੱਖਿਆ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟੇ ਦਾ ਕੰਬੀਨੇਸ਼ਨ ਕੀਤਾ ਹੋਇਆ ਹੈ। ਇਹ ਸੀ ਜੀ ਅੱਜ ਵਾਲਾ ਆਪਣਾ suit ਜੀ। ਹਾਂਜੀ ਜੀ, ਇਹ ਜੀ ਅੱਜ ਵਾਲਾ ਆਪਣਾ ਨੈਕਸਟ suit ਜੀ। ਇਹ ਆਪਣਾ ਮੈਚਿੰਗ suit ਹੈ ਜੀ।
ਹੋਰ ਜੋ suit ਦਾ ਕਲਰ ਹੈ ਜੀ, ਉਹ ਹੈ ਜੀ ਲਾਈਟ ਕਾਫੀ ਜਿਹੀ ਸ਼ੇਡ ਹੈ ਜੀ ਆਪਣੀ suit ਦੀ। ਇਹ ਆਪਣਾ ਪ੍ਰਿੰਟਡ suit ਹੈ ਜੀ, ਤੁਸੀਂ ਦੇਖ ਸਕਦੇ ਹੋ ਪ੍ਰਿੰਟ ਹੀ ਆਪਣਾ ਮਤਲਬ ਨੀਚੇ ਘੇਰੇ ਤੇ ਆ ਰਿਹਾ, ਨੈਕ ਦੀ ਡਿਜ਼ਾਈਨਿੰਗ ਆ ਰਹੀ ਹੈ ਤੇ ਬਾਜ਼ੂ ਦੇ ਉੱਪਰ ਆ ਰਿਹਾ ਹੈ। ਇਹ ਆਪਣਾ ਪ੍ਰਿੰਟਡ suit ਆਪਾਂ ਨੂੰ ਐਦਾਂ ਹੀ ਸਟੱਫ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਹੈ। ਨਾਲ ਪਲੇਨ ਬਾਟਮ ਹੈ ਜੀ ਇਸ ਦੇ ਨਾਲ। ਹੋਰ ਜੋ ਦੁਪੱਟਾ ਹੈ ਜੀ, ਉਹ ਆਪਣਾ ਹਾਫ ਪਿਓਰ ਦਾ ਦੁਪੱਟਾ ਹੈ ਤੇ ਉਸਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਜਿੱਦਾਂ ਦਾ ਆਪਣਾ ਕਲਰ suit ਦੇ ਵਿੱਚ ਨੇ, ਉੱਦਾਂ ਦੇ ਕਲਰ ਸਾਰੇ ਆਪਣੇ ਦੁਪੱਟੇ ਦੇ ਵਿੱਚ ਕਲਰਫੁੱਲ ਦੁਪੱਟਾ ਹੈ ਜੀ। ਇਹ ਆਪਾਂ ਨੂੰ ਮਾਰਕੀਟ ਦੇ ਵਿੱਚ ਐਦਾਂ ਹੀ suit ਮਿਲ ਜਾਂਦੇ ਨੇ ਜੀ। ਬਹੁਤ ਹੀ ਪਿਆਰੀ ਹੋਰ ਵੀ ਕਈ ਤਰ੍ਹਾਂ ਦੇ ਪ੍ਰਿੰਟਿੰਗ ਦੇ suit ਆਪਣੇ ਕੋਲ ਅਵੇਲੇਬਲ ਹੁੰਦੇ ਨੇ। ਇਹ ਸੀ ਜੀ ਅੱਜ ਵਾਲਾ ਆਪਣਾ suit ਜੀ। ਇਹ ਜੀ ਅੱਜ ਵਾਲਾ ਆਪਣਾ ਨੈਕਸਟ suit ਜੀ। ਇਹ ਆਪਣਾ ਆਲ ਓਵਰ suit ਹੈ ਜੀ ਔਰ suit ਦਾ ਜੋ ਕਲਰ ਹੈ ਨੇਵੀ ਬਲੂ ਕਲਰ ਹੈ ਜੀ। ਇਹ ਆਪਣਾ ਜੋ suit ਦਾ ਫੈਬਰਿਕ ਹੈ ਖਾਦੀ ਸਿਲਕ ਹੈ ਜੀ। ਇਹ ਬਨਾਰਸੀ ਟਾਈਪ ਆਪਣਾ suit ਬਣਿਆ ਹੋਇਆ ਹੈ। ਇਹ ਵੀ ਆਪਾਂ ਨੂੰ ਮਾਰਕੀਟ ਦੇ ਵਿੱਚ ਇਸ ਦੇ ਬਹੁਤ ਤਰ੍ਹਾਂ ਦੇ ਡਿਜ਼ਾਈਨ ਅਵੇਲੇਬਲ ਹੁੰਦੇ ਨੇ ਜੀ। ਕੋਈ ਕਿੱਦਾਂ ਦੀ ਪ੍ਰਿੰਟਿੰਗ ਦਾ ਹੁੰਦਾ, ਕੋਈ ਕਿੱਦਾਂ ਦਾ ਹੁੰਦਾ। ਇਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੇ ਵੱਡੇ ਵੱਡੇ ਫਲਾਵਰਾਂ ਦੀ ਪ੍ਰਿੰਟਿੰਗ ਜੀ ਬਣੀ ਹੋਈ ਹੈ ਸਾਰੀ ਹੀ suit ਦੇ ਉੱਪਰ। ਆਲ ਓਵਰ ਆਪਣਾ ਇਹ ਸਾਰਾ suit ਹੈ ਜੀ। ਇਹ ਆਪਣੀ ਭੈਣ ਨੂੰ ਇੱਦਾਂ ਹੀ ਮਤਲਬ ਕਿ ਆਪਣੀ ਪਿਕਸ ਵਗੈਰਾ ਪ੍ਰੋਵਾਈਡ ਕਰਵਾ ਕੇ ਉਹਨਾਂ ਨੂੰ ਇਹ ਵਾਲਾ ਜਿਹੜਾ ਸਟੱਫ ਹੈ ਤੇ ਇਹ ਵਾਲਾ ਉਹਨਾਂ ਨੂੰ ਡਿਜ਼ਾਈਨ ਪਸੰਦ ਆਇਆ। ਇਸ ਦੇ ਨਾਲ ਉਹਨਾਂ ਨੇ ਫਿਰ ਅਲੱਗ ਤੋਂ ਜਿਹੜਾ ਨੈੱਟ ਦਾ ਦੁਪੱਟਾ ਲਿਆ ਜੀ। ਇਹ ਆਪਣਾ ਨੈੱਟ ਦਾ ਦੁਪੱਟਾ ਹੈ ਜੀ, ਇੱਦਾਂ ਦੀ ਪ੍ਰਿੰਟਿੰਗ ਬਣੀ ਹੋਈ ਹੈ। ਇਸ ਦੇ ਵਿੱਚ ਵੀ ਤੁਸੀਂ ਚਾਹੋ, ਉਹਨਾਂ ਨੇ ਨੈੱਟ ਦੇ ਦੁਪੱਟੇ ਦੀ ਸਿਲੈਕਸ਼ਨ ਕੀਤੀ, ਆਪਾਂ ਚਾਹੀਏ ਤਾਂ ਆਪਾਂ ਵਧੀਆ ਦੇ ਵਿੱਚ ਹੋਰ ਦੁਪੱਟਾ ਜਿਵੇਂ ਹਾਫ ਪਿਓਰ ਦਾ ਜਾਂ ਪਿਓਰ ਦਾ ਜਾਂ ਸੈਮੀ ਚਨੂਨ ਦਾ ਹੋ ਗਿਆ, ਕਿ ਆਪਾਂ ਇੱਦਾਂ ਦੇ ਦੁਪੱਟੇ ਲੈ ਕੇ ਉਹਨਾਂ ਨੂੰ ਟਾਈ ਡਾਈ ਕਰਵਾ ਕੇ ਇੱਦਾਂ ਦੀ ਵੀ ਡਿਜ਼ਾਈਨਿੰਗ ਕਰਵਾ ਸਕਦੇ ਹਾਂ। ਇਹ ਉਹਨਾਂ ਨੇ ਆਪਣੀ ਮਤਲਬ ਬੇਟੀ ਦੇ ਲਈ suit ਤਿਆਰ ਕਰਵਾਉਣਾ, ਇਸ ਲਈ ਉਹਨਾਂ ਨੇ ਹਲਕਾ ਨੈੱਟ ਦਾ ਦੁਪੱਟਾ ਨਾਲ ਤਿਆਰ ਕਰਵਾਇਆ। ਇਹ ਸੀ ਜੀ ਅੱਜ ਵਾਲਾ ਆਪਣਾ suit ਜੀ। ਹਾਂਜੀ, ਤੁਸੀਂ ਸਾਰਿਆਂ ਨੇ ਆਪਣੇ ਅੱਜ ਵਾਲੇ ਸਾਰੇ suit ਦੇਖ ਹੀ ਲਏ ਹੋਣਗੇ। I hope ਤੁਹਾਨੂੰ ਆਪਣੇ ਸਾਰੇ suit ਪਸੰਦ ਆਏ ਹੋਣਗੇ ਜੀ। ਅੱਜ ਵਾਲੇ ਜਿਹੜੇ suit ਨੇ ਜੀ, ਆਪਣੇ ਕੋਈ ਮਤਲਬ ਕਿ ਵਰਕ ਵਾਲੇ suit ਨਹੀਂ ਸੀ ਹੈਗੇ, ਇਹ ਆਪਣੇ ਸਾਰੇ ਹੀ ਪਲੇਨ suit ਸੀ ਜੀ। ਕੋਈ ਮੈਚਿੰਗ suit ਸੀ, ਕੋਈ ਆਲ ਓਵਰ suit ਸੀ ਜੀ, ਕਿਸੇ ਨਾਲ ਦੁਪੱਟਾ ਸੀ, ਕਿਸੇ ਨਾਲ ਵਿਦਆਊਟ ਦੁਪੱਟਾ ਸੀ, ਕੋਈ ਸ਼ਿਮਰ ਫੈਬਰਿਕ, ਕੋਈ ਕਾਟਨ ਫੈਬਰਿਕ ਹੋ ਗਿਆ ਜੀ। ਤੇ ਲਗਭਗ ਮਤਲਬ ਕਿ ਜਿਹੜੀ ਫੈਬਰਿਕ ਆ ਕਾਟਨ ਵਿੱਚ ਸੀ, ਜਿਹੜਾ ਸਟੱਫ ਸੀ ਉਹਨਾਂ ਦਾ ਚੇਂਜ ਹੋ ਰਿਹਾ ਸੀ। ਕੋਈ ਮਸਲੀਨ ਦੇ ਵਿੱਚ ਸੀ, ਕੋਈ ਸ਼ਿਮਰ ਕਾਟਨ ਦੇ ਵਿੱਚ ਹੋ ਗਿਆ, ਕੋਈ ਪਿਓਰ ਕਾਟਨ ਦੇ ਵਿੱਚ ਹੋ ਗਿਆ। ਕੁਛ suit ਆਪਣੇ ਸਟਿਚ ਦੇ ਨਾਲ ਸੀ, ਕੁਛ ਆਪਣੇ ਅਨਸਟਿਚ ਦੇ ਨਾਲ suit ਸੀ ਜੀ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਪ੍ਰਿੰਟ ਪਸੰਦ ਆਉਂਦਾ ਹੈ ਤੇ ਇਸ ਦੇ ਵਿੱਚ ਆਪਣੇ ਕੋਲ ਹੋਰ ਵੀ ਬਹੁਤ ਹੋਰ ਵੀ ਪ੍ਰਿੰਟ ਨੇ ਸੂਟਾਂ ਦੇ ਵਿੱਚ, ਅਲੱਗ ਸਟੱਫ ਵੀ ਹੈਗੇ ਨੇ। ਆਪਾਂ ਤਾਂ ਹੀ ਵੀਡੀਓ ਕਈ ਵਾਰੀ ਆਪਾਂ ਪ੍ਰਿੰਟ ਸੂਟਾਂ ਦੀਆਂ ਵੀਡੀਓ ਤਾਂ ਹੀ ਅਪਲੋਡ YouTube ਦੇ ਉੱਪਰ ਕਰਦੇ ਹਾਂ, ਕਿਉਂਕਿ ਕਈ ਵਾਰੀ ਭੈਣਾਂ ਹੁੰਦੀਆਂ ਨੇ ਜਦੋਂ ਆਪਣੀ ਕੋਲ boutique suit ਤਿਆਰ ਕਰਵਾਉਂਦੀਆਂ ਨੇ ਤਾਂ ਉਹ ਸਿੰਪਲ suit ਜ਼ਰੂਰ ਨਾਲ ਲੈਂਦੀਆਂ ਨੇ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਇੱਕ ਦੋ suit ਅਸੀਂ ਸਿੰਪਲ ਡੇਲੀ ਰੂਟੀਨ ਲਈ ਵੀਅਰ ਕਰਨ ਲਈ ਅਸੀਂ suit ਬਣਵਾਈਏ। ਤਾਂ ਉਹ ਸਾਨੂੰ ਜਦੋਂ ਆਪਣੀ ਪਸੰਦ ਦੱਸਦੀਆਂ ਨੇ ਤੇ ਉਸ ਅਕੋਰਡਿੰਗ ਅਸੀਂ ਉਹਨਾਂ ਨੂੰ WhatsApp ਉੱਪਰ ਸਾਰੀਆਂ ਪਿਕਸ ਵਗੈਰਾ ਪ੍ਰੋਵਾਈਡ ਕਰਵਾ ਦਿੰਦੇ ਹਾਂ ਤੇ ਉਹਨਾਂ ਨੂੰ ਜਿਹੜਾ ਵੀ ਉੱਥੋਂ ਡਿਜ਼ਾਈਨ ਜਾਂ ਫੈਬਰਿਕ ਪਸੰਦ ਆਉਂਦਾ ਤਾਂ ਉਸ ਦੇ ਅਕੋਰਡਿੰਗ ਅਸੀਂ ਉਹਨਾਂ ਦਾ suit ਕਸਟਮਾਈਜ਼ ਕਰਵਾ ਕੇ ਉਹਨਾਂ ਨੂੰ ਦੇ ਦਿੰਦੇ ਹਾਂ ਜੀ। ਹਾਂਜੀ, ਤੁਹਾਨੂੰ ਅੱਜ ਵਾਲੇ ਆਪਣੇ ਸਾਰੇ suit ਪਸੰਦ ਆਏ ਹੋਣਗੇ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।